ਹੋ ਕੀ ਪਿੰਡ ਤੇ ਕੀ ਸ਼ਹਿਰ ਸੋਹਣਿਆ, ਲੋਕੀ ਜੇਬਾਂ ਵਿੱਚ ਭਰੀ ਬੈਠੇ ਜ਼ਹਿਰ ਸੋਹਣਿਆ। ਹੋ ਕੀ ਪਿੰਡ ਤੇ ਕੀ ਸ਼ਹਿਰ ਸੋਹਣਿਆ, ਲੋਕੀ ਜੇਬਾਂ ਵਿੱਚ ਭਰੀ ਬੈਠੇ ਜ਼ਹਿਰ ਸੋਹਣਿਆ। ਇੱਕ ਦੂਜੇ ਨੂੰ ਦੇਖ ਕੇ ਚਾਅ ਨਹੀਂਓ ਕਰਦੇ, ਇੱਕ ਦੂਜੇ ਨੂੰ ਦੇਖ ਕੇ ਚਾਅ ਨਹੀਂਓ ਕਰਦੇ, ਬਸ ਦਿਲਾਂ ਵਿੱਚ ਪਾਲੀ ਬੈਠੇ ਵੈਰ ਸੋਹਣਿਆ, ਬਸ ਦਿਲਾਂ ਵਿੱਚ ਪਾਲੀ ਬੈਠੇ ਵੈਰ ਸੋਹਣਿਆ। ਹਾਂਜੀ ਹਾਂਜੀ, ਇੱਥੇ ਕਿਸੇ ਕੀ ਆਖਣਾ, ਹਾਂਜੀ ਹਾਂਜੀ, ਇੱਥੇ ਕਿਸੇ ਕੀ ਆਖਣਾ, ਲੋਕੀ ਮੂੰਹਾਂ ਵਿੱਚੋਂ ਛੱਡਦੇ ਆ ਫੈਰ ਸੋਹਣਿਆ, ਲੋਕੀ ਮੂੰਹਾਂ ਵਿੱਚੋਂ ਛੱਡਦੇ ਆ ਫੈਰ ਸੋਹਣਿਆ। ਉਹ ਭੂਤਾਂ ਪਾਤਾਂ ਦੀ ਕੀ ਗੱਲ ਕਰਦਾ, ਉਹ ਭੂਤਾਂ ਪਾਤਾਂ ਦੀ ਕੀ ਗੱਲ ਕਰਦਾ, ਇੱਥੇ ਬੰਦਿਆਂ ਦੇ ਦੇਖੇ ਮੈਂ ਤਾਂ ਪੁੱਠੇ ਪੈਰ ਸੋਹਣਿਆ, ਇੱਥੇ ਬੰਦਿਆਂ ਦੇ ਦੇਖੇ ਮੈਂ ਤਾਂ ਪੁੱਠੇ ਪੈਰ ਸੋਹਣਿਆ। ਐਵੇਂ ਕਿਹੜੀ ਗੱਲੋਂ ਢੇਰੀ ਢਾਈ ਬੈਠਾ ਐ, ਐਵੇਂ ਕਿਹੜੀ ਗੱਲੋਂ ਢੇਰੀ ਢਾਈ ਬੈਠਾ ਐ, ਇੱਥੇ ਸੁੱਖ।